ਜੇਕਰ ਇਹ ਨਾ ਹੁੰਦਾ ਵੀ ਲੇਡੀਜ਼ ਨੂੰ ਟਿਕਟ ਦੇਣੀ ਹੈ ਤੇ ਮਾਸਟਰ ਬਲਦੇਵ ਸਿੰਘ ਨੇ ਇੱਥੋਂ ਇਲੈਕਸ਼ਨ ਲੜਨਾ ਸੀ ਔਰ ਬੜੇ ਬਹੁਮਤ ਸਾਬਤ ਨਾਲ ਲੜਨਾ ਸੀ। ਜੇਕਰ ਉਹ ਤੀਜੀ ਵਾਰ ਮੋਦੀ ਸੈਂਟਰ ਦੇ ਵਿੱਚ ਆਉਂਦਾ ਹੈ ਤੇ ਉਹਨਾਂ ਨੇ ਸੰਵਿਧਾਨ ਬਦਲ ਦੇਣਾ ਹੈ। ਜੇ ਸੰਵਿਧਾਨ ਬਦਲਿਆ ਗਿਆ ਤੇ ਤੁਸੀਂ ਵੀ ਮੇਰੇ ਮੂਹਰੇ ਇਸ ਤਰ੍ਹਾਂ ਮਾਈਕ ਨਹੀਂ ਲਾ ਸਕੋਗੇ। ਕਿਉਂ? ਕਿਉਂਕਿ ਬੋਲਣ ਦਾ ਹੱਕ ਤੁਹਾਡੇ ਕੋਲੇ ਨਹੀਂ ਹੋਵੇਗਾ, ਤੁਸੀਂ ਪੜ੍ਹ ਨਹੀਂ ਸਕੋਗੇ, ਤੁਸੀਂ ਕੋਈ ਜ਼ਮੀਨ ਜਾਇਦਾਦ ਨਹੀਂ ਖਰੀਦ ਸਕੋਗੇ। ਵੋਟ ਰਾਜ ਖਤਮ ਕਰ ਦੇਣਾ। ਵੋਟ ਰਾਜ ਦਾ ਖਤਮ ਕਰਕੇ ਕੀ ਕਰਨਾ ਉਹਨਾਂ ਨੇ? RSS ਦੇ ਬੰਦੇ ਸਾਰੇ ਬਿਠਾ ਦੇਣੇ ਆ, ਉਹਨਾਂ ਕੋਲੇ ਰਾਜ ਭਾਗ ਹੋਊਗਾ, ਨਾ ਕੋਈ ਵੋਟ ਹੋਵੇਗੀ, ਉਹ ਜਿਵੇਂ ਡੰਡਾ ਚਲਾਉਣਗੇ ਉਵੇਂ ਚੱਲਣਾ ਪੈਣਾ। ਆਮ ਆਦਮੀ ਪਾਰਟੀ 'ਚ ਮੈਂ 5 ਸਾਲ ਕੰਮ ਕੀਤਾ, MLA ਰਿਹਾ। ਅਸੀਂ ਵਿਰੋਧ ਕੀਤਾ ਸੀ ਉਦੋਂ Kejriwal ਦਾ, ਅਸੀਂ ਵਿਰੋਧ ਕੀਤਾ ਸੀ ਮਨੀਸ਼ ਸਿਸੋਦੀਏ ਦਾ ਵੀ ਕਿ ਇਹ ਕਰਪਟ ਬੰਦੇ ਨੇ, ਚੋਰ ਨੇ, ਠੱਗ ਨੇ। ਅਸੀਂ ਉਦੋਂ ਉਹਨਾਂ ਟਾਈਮ ਦੇ ਵਿੱਚ ਕਹਤਾ ਤੇ ਅੱਜ ਵੀ ਇਹੀ ਗੱਲ ਕਹਿੰਦੇ ਆ। ਅੱਜ ਸਾਰੇ ਉਹ ਅੰਦਰ ਤਾਂ ਹੀ ਬੈਠੇ ਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 Channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। Faridkot ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਤਮਾਮ ਪਾਰਟੀਆਂ ਦੇ ਕਿਤੇ ਨਾ ਕਿਤੇ ਜਿਹੜੇ ਵਿਅਕਤੀ ਸੀਗੇ ਉਮੀਦਵਾਰ ਦੀ ਦਾਅਵੇਦਾਰੀ ਠੋਕ ਰਹੇ ਸੀਗੇ, ਤਾਂ ਉਹ ਨਾਰਾਜ਼ ਚੱਲ ਰਹੇ ਸੀਗੇ। ਤਾਂ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੇ ਵੀ 4 ਤੋਂ 5 ਉਮੀਦਵਾਰ ਦੀ ਜਿਹੜੀ ਦਾਅਵੇਦਾਰੀ ਠੋਕ ਰਹੇ ਸੀ, ਤਾਂ ਉਹਨਾਂ ਦੇ ਵਿੱਚ ਸਾਬਕਾ MLA Baldev Singh, ਤਾਂ ਉਹ ਵੀ ਕਹਿ ਰਹੇ ਸੀਗੇ ਕਿ ਉਹਨਾਂ ਨੂੰ ਜਿਹੜੀ ਇੱਥੋਂ ਟਿਕਟ ਮਿਲਣੀ ਚਾਹੀਦੀ ਹੈ। ਤਾਂ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਨਿਰਾਸ਼ਾ ਜ਼ਰੂਰ ਸੀਗੀ। ਤਾਂ ਅੱਜ ਉਹ ਇਸ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਉਤਰੇ ਨੇ, ਤਾਂ ਉਹਨਾਂ ਨੂੰ ਮਨਾਉਣ ਲਈ ਖੁਦ ਜਿਹੜੀ ਅਮਰਜੀਤ ਕੌਰ ਸਾਹੋਕੇ ਉਮੀਦਵਾਰ ਉਹ ਪਹੁੰਚੇ ਨੇ। ਕੁਸ਼ਲਦੀਪ ਸਿੰਘ ਢਿੱਲੋਂ ਜਿਹੜਾ ਕਾਂਗਰਸ ਪੰਜਾਬ ਪਾਰਟੀ ਦੇ ਮੀਤ ਪ੍ਰਧਾਨ ਆ ਉਹ ਮੌਜੂਦ ਸੀ। ਤਾਂ ਤਮਾਮ ਹਲਕਿਆਂ ਦੇ ਜਿਹੜੇ ਇੰਚਾਰਜ ਨੇ ਉਹ ਵੀ ਇੱਥੇ ਮੌਜੂਦ ਸੀ। ਤਾਂ ਗੱਲਬਾਤ ਕਰਾਂਗੇ ਬਲਦੇਵ ਸਿੰਘ ਦੇ ਨਾਲ ਕਿ ਆਖਰ ਕੀ ਕਾਰਨ ਰਿਹਾ, ਕਿਉਂ ਨਹੀਂ ਟਿਕਟ ਮਿਲੀ, ਕਿਉਂ ਨਿਰਾਸ਼ਾ ਚੱਲ ਰਹੀ ਸੀਗੀ। ਬਲਦੇਵ ਜੀ, ਅੱਜ ਸਹਿਯੋਗ ਦੇਣ ਦੀ ਲੋੜ ਪੈ ਗਈ ਤੇ ਨਾਲ ਪ੍ਰੈਸ ਵਾਰਤਾ ਕਰੀ ਆਈ ਤੁਸੀਂ।
ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਮਾਧਿਅਮ ਰਾਹੀਂ ਮੈਂ Faridkot Lok Sabha ਹਲਕੇ ਦੇ ਸਾਰੇ ਜਿਹੜੇ ਮੇਰੇ ਦੋਸਤ, ਮਿੱਤਰ, ਵਰਕਰ ਮੇਰੇ ਨਾਲ ਚੱਲ ਰਹੇ ਸੀ, ਜਿਨ੍ਹਾਂ ਨੇ ਮੈਨੂੰ ਪੂਰਾ ਸਹਿਯੋਗ ਦੇ ਕੇ ਰੱਖਿਆ, ਇੱਥੋਂ ਤੱਕ ਮੈਨੂੰ ਪਹੁੰਚਾਇਆ। ਤੇ ਪਿਛਲੇ ਦਿਨਾਂ ਦੇ ਵਿੱਚ ਮਤਲਬ ਪੱਤਰਕਾਰਾਂ ਵੀਰਾਂ ਨੂੰ ਵੀ ਕਿਤੇ ਕਨਸੋਹਾਂ ਮਿਲੀਆਂ, ਸਾਰਾ ਕੁਝ ਹੋ ਗਿਆ। 15-16 ਤਰੀਕ ਨੂੰ ਮੇਰੀ ਜਿਹੜੀ ਹੈ ਟਿਕਟ ਜਿਹੜੀ ਹੈ ਉਹ ਓਕੇ ਹੋ ਗਈ ਸੀ। ਮਤਲਬ ਉੱਪਰੋਂ ਹਾਈ ਕਮਾਂਡ ਨੇ ਵੀ ਇਹ ਗੱਲ ਕਹਿਤੀ ਸੀ ਵੀ ਤੁਸੀਂ ਜਾ ਕੇ ਫੀਲਡ ਦੇ ਵਿੱਚ ਕੰਮ ਸ਼ੁਰੂ ਕਰ ਲਓ ਤੇ ਤੁਹਾਡੀ ਜਿਹੜੀ ਹੈ ਟਿਕਟ ਓਕੇ ਹੈ। 22-23 ਤਰੀਕ ਨੂੰ, 21-22 ਤਰੀਕ ਨੂੰ ਪਾਰਟੀ ਨੇ ਮਤਲਬ ਇਹ ਫੈਸਲਾ ਕੀਤਾ, ਉੱਪਰਲੀ ਲੀਡਰਸ਼ਿਪ ਨੇ ਇਹ ਫੈਸਲਾ ਕੀਤਾ ਕਿ ਦੋ ਲੇਡੀਜ਼ ਨੂੰ ਟਿਕਟ ਦੇਣੀ ਹੈ। ਦੋ ਲੇਡੀਜ਼ ਦੇ ਵਿੱਚ ਅਮਰਜੀਤ ਕੌਰ ਸਾਹੋਕੇ ਜਿਹੜੇ ਲੋਕ ਸਭਾ Faridkot ਤੋਂ ਨੇ, ਇੱਕ ਹੁਸ਼ਿਆਰਪੁਰ ਤੋਂ ਨੇ ਜਾਮਨੀ ਗੋਮਰ ਮੈਡਮ, ਉਹਨਾਂ ਨੂੰ ਟਿਕਟ ਦਿੱਤੀ ਹੈ। ਜੇਕਰ ਇਹ ਨਾ ਹੁੰਦਾ ਵੀ ਲੇਡੀਜ਼ ਨੂੰ ਟਿਕਟ ਦੇਣੀ ਹੈ ਤੇ ਮਾਸਟਰ ਬਲਦੇਵ ਸਿੰਘ ਨੇ ਇੱਥੋਂ ਇਲੈਕਸ਼ਨ ਲੜਨਾ ਸੀ ਔਰ ਬੜੇ ਬਹੁਮਤ ਸਾਬਤ ਨਾਲ ਲੜਨਾ ਸੀ। ਕਿਉਂ? ਕਿਉਂਕਿ ਜਿੰਨੇ ਵੀ ਨਿਰਾਸ਼ ਬੈਠੇ ਨੇ ਆਮ ਆਦਮੀ ਪਾਰਟੀ ਦੇ, ਜਿੰਨੇ ਵਰਕਰ ਨਿਰਾਸ਼ ਬੈਠੇ ਸੀ, ਉਹ ਮਾਸਟਰ ਬਲਦੇਵ ਸਿੰਘ ਨੂੰ ਫੋਨਾਂ ਰਾਹੀਂ ਦੱਸਦੇ ਸੀ ਵੀ ਤੁਸੀਂ ਟਿਕਟ ਲੈ ਕੇ ਆਓ ਔਰ ਟਿਕਟ ਜਿਹੜੀ ਕਾਂਗਰਸ ਦੀ ਝੋਲੀ 'ਚ ਪਾਵਾਂਗੇ। ਹੁਣ ਕੋਸ਼ਿਸ਼ ਕਰ ਲਏ ਆ ਪੂਰੀ ਮੰਨਣ ਮਨਾਉਣ ਦੇ ਘਰਾਂ ਦੇ ਵਿੱਚ ਵੀ ਚਲੋ ਗਿਲੇ ਸ਼ਿਕਵੇ ਹੁੰਦੇ ਆ, ਮਾੜੇ ਮੋਟੇ ਹੋ ਜਾਂਦੇ ਆ, ਰੁੱਸ ਰੁੱਸ ਜਾਂਦਾ, ਉਹਨੂੰ ਮਨਾ ਲਿਆ ਜਾਂਦਾ ਤੇ ਸਾਰੇ ਉਹ ਇੱਕ ਥਾਂ ਤੇ ਰੋਟੀ ਪਾਣੀ ਬਣਾਉਣ ਲੱਗ ਜਾਂਦੇ।
ਗਿਲਾ ਸ਼ਿਕਵਾ ਹੁਣ ਨਿਕਲ ਗਿਆ, ਹੁਣ ਨਿਕਲ ਗਿਆ ਕਿਹੜਾ, ਕਿਉਂਕਿ ਇੱਕ ਇੰਡੀਆ ਦੇ ਵਿੱਚ ਜਿਹੜੀ ਹੈ ਅੱਗ ਬਲੀ ਹੋਈ ਵੀ ਹੈ।
ਗਿਲਾ ਸ਼ਿਕਵਾ ਮਨ ਦੇ ਵਿੱਚ ਹੈ ਕਿ ਦੂਰ ਹੋ ਗਿਆ?
ਅੱਗ ਬਲੀ ਦਾ ਮਤਲਬ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਜੇਕਰ ਉਹ ਤੀਜੀ ਵਾਰ ਮੋਦੀ ਸੈਂਟਰ ਦੇ ਵਿੱਚ ਆਉਂਦਾ ਤੇ ਉਹਨਾਂ ਨੇ ਸੰਵਿਧਾਨ ਬਦਲ ਦੇਣਾ। ਜੇ ਸੰਵਿਧਾਨ ਬਦਲਿਆ ਗਿਆ ਤੇ ਤੁਸੀਂ ਵੀ ਮੇਰੇ ਮੂਹਰੇ ਇਸ ਤਰ੍ਹਾਂ ਮੈਕ ਨਹੀਂ ਲਾ ਸਕੋਗੇ। ਕਿਉਂ? ਕਿਉਂਕਿ ਬੋਲਣ ਦਾ ਹੱਕ ਤੁਹਾਡੇ ਕੋਲੇ ਨਹੀਂ ਹੋਵੇਗਾ, ਤੁਸੀਂ ਪੜ੍ਹ ਨਹੀਂ ਸਕੋਗੇ, ਤੁਸੀਂ ਕੋਈ ਜ਼ਮੀਨ ਜਾਇਦਾਦ ਨਹੀਂ ਖਰੀਦ ਸਕੋਗੇ, ਤੁਸੀਂ ਕੋਈ ਹੋਰ ਇਹੋ ਜਿਹਾ ਕੋਈ ਇਲੈਕਸ਼ਨਾਂ ਜਿਹੜੀ ਖਤਮ ਹੋਣੀ, ਵੋਟ ਰਾਜ ਖਤਮ ਕਰ ਦੇਣਾ। ਵੋਟ ਰਾਜ ਦਾ ਖਤਮ ਕਰਕੇ ਕੀ ਕਰਨਾ ਉਹਨਾਂ ਨੇ? RSS ਦੇ ਬੰਦੇ ਸਾਰੇ ਬਿਠਾ ਦੇਣੇ ਆ, ਉਹਨਾਂ ਕੋਲ ਰਾਜ ਭਾਗ ਹੋਊਗਾ, ਨਾ ਕੋਈ ਵੋਟ ਹੋਵੇਗੀ, ਉਹ ਜਿਵੇਂ ਡੰਡਾ ਚਲਾਉਣਗੇ ਉਵੇਂ ਚੱਲਣਾ ਪੈਣਾ। ਆਹ ਸੰਵਿਧਾਨ ਜਿਹੜਾ ਉਹ ਖਤਮ ਕਰਨ ਤੋਂ ਲਿਆ ਹੋਇਆ। ਇਸ ਕਰਕੇ ਸੰਵਿਧਾਨ ਨੂੰ ਬਚਾਉਣ ਕਰਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਬੜੀ ਮਿਹਨਤ ਨਾਲ 2 ਸਾਲ 11 ਮਹੀਨੇ ਤੇ 18 ਦਿਨ ਲਾ ਕੇ ਸੰਵਿਧਾਨ ਲਿਖਿਆ ਔਰ ਸਾਰੇ ਲੋਕਾਂ ਨੂੰ, ਇਹ ਨਹੀਂ ਵੀ ਇਕੱਲੇ ਜਿਹੜੇ SC ਲੋਕਾਂ ਨੂੰ ਦਿੱਤਾ ਹੈ, ਜਨਰਲ ਵਰਗ ਦੇ ਲੋਕਾਂ ਨੂੰ ਵੀ, BC ਵਰਗ ਦੇ ਲੋਕਾਂ ਨੂੰ ਵੀ ਬਹੁਤ ਸਾਰੇ ਅਧਿਕਾਰ ਲੈ ਕੇ ਦਿੱਤੇ ਆ, ਜਿਹੜੇ ਅਧਿਕਾਰਾਂ ਦੇ ਨਾਲ ਅੱਜ ਅਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਦੇ ਹਾਂ, ਵਿਧਾਨ ਸਭਾ ਦੇ ਵਿੱਚ ਪਹੁੰਚਦੇ ਹਾਂ, ਤਾਂ ਉਹਨਾਂ ਨੂੰ ਜੇਕਰ ਭਾਰਤੀ ਜਨਤਾ ਪਾਰਟੀ ਆਉਂਦੀ ਹੈ ਤਾਂ ਇਹ ਸਾਰਾ ਕੁਝ ਖਤਮ ਹੋ ਜਾਏਗਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਦਾ ਅੰਬੇਡਕਰ ਦਾ ਜਿਹੜਾ ਸੰਵਿਧਾਨ ਉਹ ਪਾਸੇ ਕਰਕੇ RSS ਦਾ ਜਿਹੜਾ ਬਣਾਇਆ ਪਿਆ ਸੰਵਿਧਾਨ ਉਹ ਲਾਗੂ ਕਰਨ ਨੂੰ ਫਿਰਦੇ ਆ। ਉਸ ਨੂੰ ਸੰਵਿਧਾਨ ਨੂੰ ਬਚਾਉਣ ਦੀ ਖਾਤਰ ਅੱਜ ਬੀਬੀ ਅਮਰਜੀਤ ਕੌਰ ਸਾਹੋਕੇ ਦੇ ਮੈਂ ਹਮਾਇਤ ਕੀਤੀ ਹੈ ਔਰ ਡਟ ਕੇ ਪੂਰੇ ਜ਼ੋਰ ਦੇ ਨਾਲ ਚੱਲਾਂਗੇ।
ਅੰਦਰ ਤਾਂ ਨਹੀਂ ਗਿਲਾ ਸ਼ਿਕਵਾ ਰੂ ਹੁਣ ਕੋਈ?
ਨਾ ਕੋਈ ਗਿਲਾ ਸ਼ਿਕਵਾ ਨਹੀਂ, ਜਦੋਂ ਡਟ ਕੇ ਨਾਲ ਚੱਲਾਂਗੇ, ਨਾਲ ਪ੍ਰਚਾਰ ਕਰਾਂਗੇ ਤੇ ਫਿਰ ਗਿਲਾ ਸ਼ਿਕਵਾ ਕੀ ਹੈ?
ਤੁਸੀਂ ਪ੍ਰੈਸ ਵਾਰਤਾ ਦੇ ਵਿੱਚ ਇੱਕ ਗੱਲ ਕਹੀ ਸੀਗੀ ਕਿ ਮੈਂ ਦੇਸ਼ ਨੂੰ ਬਚਾਉਣ ਵਾਸਤੇ ਇਸ ਹੱਕ ਦੇ ਵਿੱਚ ਆਇਆ। ਦੇਸ਼ ਨੂੰ ਬਚਾਉਣ ਵਾਸਤੇ ਆਏ ਆ ਜਾਂ ਕਾਂਗਰਸ ਪਾਰਟੀ ਦੇ ਹੱਕ?
ਨਹੀਂ, ਜੇ ਦੇਸ਼ ਤਾਂ ਹੀ ਬਚਣਾ ਜੇ ਕਾਂਗਰਸ ਪਾਰਟੀ ਆਊਗੀ ਉੱਪਰ। ਦੇਸ਼ ਤਾਂ ਤਾਂ ਹੀ ਬਚਣਾ ਨਾ ਜੇ ਕਾਂਗਰਸ ਪਾਰਟੀ ਆਊਗੀ। ਜੇ ਕਾਂਗਰਸ ਪਾਰਟੀ ਨੂੰ ਅਸੀਂ ਵੱਡੇ ਮਾਰਜਨ ਦੇ ਨਾਲ ਜਿਤਾਉਂਦੇ ਆ, ਵੱਡੇ ਮਾਰਜਨ ਨਾਲ ਜਦੋਂ ਜਿਹੜੇ ਇੰਡੀਆ ਗੱਠਜੋੜ ਬਣਿਆ ਵਾ, ਇੰਡੀਆ ਗੱਠਜੋੜ ਦੀਆਂ ਜਿੰਨੀਆਂ ਪਾਰਟੀਆਂ, ਕੋਈ 5 ਜਿੱਤ ਕੇ ਆਉਂਦੇ, ਕੋਈ 20 ਜਿੱਤ ਕੇ ਆਉਂਦੇ, ਕੋਈ 15 ਜਿੱਤ ਕੇ ਆਉਂਦੇ, ਸਾਰਿਆਂ ਦਾ ਇੱਕ ਮੇਲ ਹੋ ਜਾਣਾ, ਗੱਠਜੋੜ ਹੈ। ਜਦੋਂ ਗੱਠਜੋੜ ਹੋਵੇਗਾ ਉਦੋਂ ਜਿਹੜੀ ਉੱਥੇ ਪ੍ਰਧਾਨ ਮੰਤਰੀ ਜਿਹੜਾ ਬਣੂਗਾ ਕਾਂਗਰਸ ਦਾ ਬਣੂਗਾ। ਉਸ ਨੂੰ ਬਚਾਉਣ ਵਾਸਤੇ ਸੰਵਿਧਾਨ ਤਾਂ ਹੀ ਬਚਣਾ ਜੇ ਭਾਰਤੀ ਜਨਤਾ ਪਾਰਟੀ ਨੂੰ ਹਰਾਉਣੇ ਆ ਤਾਂ।
ਨਹੀਂ, ਜਦੋਂ ਕਿਸੇ ਨੂੰ ਟਿਕਟ ਨਹੀਂ ਮਿਲਦੀ, ਜਿਹੜੇ ਪਾਰਟੀ ਦੇ ਉਮੀਦਵਾਰ ਨੂੰ ਜਾਂ ਜਿਹੜਾ ਦਾਅਵੇਦਾਰੀ ਠੋਕ ਰਿਹਾ, ਤਾਂ ਉਹਨੂੰ ਟਿਕਟ ਨਹੀਂ ਮਿਲਦੀ ਤਾਂ ਉਹ ਦੂਜੀ ਪਾਰਟੀ ਦੇ ਵਿੱਚ ਜਾ ਵੜਦਾ, ਉਧਰ ਤੁਰ ਜਾਂਦਾ, ਕਮੈਂਟਮੈਂਟ ਕਰ ਲੈਂਦੇ ਆ ਵੀ ਮੈਂ ਤੁਹਾਡੇ ਨਾਲ ਆ ਰਿਹਾ। ਬਲਦੇਵ ਸਿੰਘ ਨੂੰ ਇਹ ਸੋਚ ਸੀਗੀ ਮਨ ਦੇ ਵਿੱਚ ਕਿਤੇ ਨਾ ਕਿਤੇ ਕਿ ਨਹੀਂ?
ਨਹੀਂ, ਇਹ ਮੇਰੇ ਮਨ ਦੇ ਵਿੱਚ ਕੋਈ ਸੋਚ ਨਹੀਂ ਸੀ, ਕਿਉਂਕਿ ਮੈਂ ਕਿਹੜੀ ਪਾਰਟੀ ਇਹੋ ਜਿਹੀ ਜਿਹੜੀ ਚੰਗੀ, ਜਿਹੜੀ ਗਾਂਹ ਬੈਠੀ ਹੈ ਇਹੋ ਜਿਹੀ ਕਾਂਗਰਸ ਨਾਲੋਂ ਕਿਹੜੀ ਚੰਗੀ ਪਾਰਟੀ ਹੈ? ਆਮ ਆਦਮੀ ਪਾਰਟੀ 'ਚ ਮੈਂ 5 ਸਾਲ ਕੰਮ ਕੀਤਾ, MLA ਰਿਹਾ। ਅਸੀਂ ਵਿਰੋਧ ਕੀਤਾ ਸੀ ਉਦੋਂ Kejriwal ਦਾ, ਅਸੀਂ ਵਿਰੋਧ ਕੀਤਾ ਸੀ ਮਨੀਸ਼ ਸਿਸੋਦੀਏ ਦਾ ਵੀ ਕਿ ਇਹ ਕਰਪਟ ਬੰਦੇ ਨੇ, ਚੋਰ ਨੇ, ਠੱਗ ਨੇ। ਅਸੀਂ ਉਦੋਂ ਉਹਨਾਂ ਟਾਈਮ ਦੇ ਵਿੱਚ ਕਹਤਾ ਤੇ ਅੱਜ ਵੀ ਇਹੀ ਗੱਲ ਕਹਿੰਦੇ ਆ। ਅੱਜ ਸਾਰੇ ਅੰਦਰ ਤਾਂ ਹੀ ਬੈਠੇ ਨਾ, ਲੋਕਾਂ ਨੂੰ ਤਾਂ ਕਹਿੰਦੇ ਵੀ ਅਸੀਂ ਦੁੱਧ ਧੋਤੇ ਆ, ਲੋਕਾਂ ਨੂੰ ਸੁਣਾਉਂਦੇ ਵੀ ਅਸੀਂ ਸਾਡੇ ਅਸੀਂ ਤਾਂ ਕੋਈ ਬੇਕਸੂਰ ਨਹੀਂ, ਜਿਹੜੇ ਦੂਜੇ ਪਾਰਟੀਆਂ ਦੇ ਚੱਕ ਕੇ ਅੰਦਰ ਕਰਦੇ ਆ ਫਿਰ ਉਹ ਕਸੂਰਵਾਰ ਆ।
ਬਲਦੇਵ ਨੂੰ ਕਿਸੇ ਪਾਰਟੀ ਦਾ ਫੋਨ ਆਇਆ ਵੀ ਇੱਧਰ ਆ ਜਾ?
ਨਾ, ਮੈਂ ਨਾ ਕਿਸੇ ਨੂੰ, ਮੈਂ ਕਿਸੇ ਦਾ ਫੋਨ, ਮੈਂ ਤਾਂ ਮਤਲਬ ਇਹੋ ਜਿਹੇ ਬੰਦੇ ਦਾ ਫੋਨ ਹੀ ਨਹੀਂ ਚੱਕਦਾ। ਪਹਿਲੀ ਗੱਲ ਹੈ, ਜਿਹੜਾ ਅਨਨੋਨ ਫੋਨ ਹੈ ਮੈਂ ਫੋਨ ਹੀ ਨਹੀਂ ਚੱਕਦਾ ਗਾ। ਜਿਹੜਾ ਦੂਜਾ ਮੇਰੇ ਕੋਲ ਹੈਗੇ ਲੈ ਕੇ ਗਿਆ ਉਹ ਮੇਰੇ ਕੋਲ ਹੈਗਾ ਹੀ ਆ।
ਤਾਂ ਅਜੇਪਾਲ ਜੀ ਵੀ ਜਿਹੜੇ, ਕਿਉਂਕਿ ਤਮਾਮ ਜਿਹੜੇ ਹਲਕਾ ਇੰਚਾਰਜ ਇੱਥੇ ਪਹੁੰਚੇ ਆ। ਅਜੇਪਾਲ ਜੀ, ਖੁਸ਼ ਹੋ? ਅੱਜ ਤੁਹਾਡਾ ਕਿਤੇ ਨਾ ਕਿਤੇ ਸਾਥ ਮਿਲਿਆ ਹੋਰ?
ਪੂਰਾ ਕਿਤੇ ਨਾ ਕਿਤੇ ਜੀ ਪੂਰਾ ਸਾਥ ਮਿਲਿਆ, ਪੂਰਾ ਸਾਥ ਆ।
ਖੁਸ਼ ਹੋ ਪੂਰੇ?
ਪੂਰੇ ਖੁਸ਼ ਹਾਂ ਜੀ, ਬਾਗੋ ਬਾਗ।
ਕਿੰਨਾ ਕੁ ਬੈਨੀਫਿਟ ਮਿਲੂਗਾ ਜਿਹੜਾ ਬਲਦੇਵ ਦੇ ਆਉਣ ਦੇ ਨਾਲ ਤੇ ਕਿੰਨਾ ਲਾਸ ਹੋਣਾ ਜੇ ਨਾ ਆਉਂਦੇ ਤਾਂ?
ਵੇਖੋ, ਪੋਜ਼ਿਟਿਵ ਸੋਚ ਰੱਖਣੀ ਚਾਹੀਦੀ ਆ। ਇਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ, ਜਿੰਨਾ ਅਸੀਂ ਸੋਚ ਨਹੀਂ ਸਕਦੇ ਓਨਾ ਫਾਇਦਾ ਹੋਣਾ।
ਖੁਸ਼ ਹੈ ਪੂਰਾ ਵਰਕਰ? ਖੁਸ਼ ਹੈ ਫਿਰ?
ਪੂਰੇ ਖੁਸ਼ ਹੈ ਜੀ। ਬੂੰਦ ਬੂੰਦ ਨਾਲ ਸਮੁੰਦਰ ਭਰਦਾ। ਵੈਸੇ ਵੀ ਦੇਸ਼ ਨੂੰ ਬਚਾਉਣ ਵਾਸਤੇ ਦੇਸ਼ ਹਿੱਤ ਦੇ ਵਿੱਚ ਬਹੁਤ ਸਾਰੇ ਬੰਦੇ ਜਿਹੜੇ ਹੋਰ ਵੀ ਦੂਜੀਆਂ ਪਾਰਟੀਆਂ ਦੇ ਆ, ਜਿਹੜੇ ਸਮਝ ਰੱਖਦੇ ਆ ਵੀ ਅੱਜ ਸਾਡਾ ਦੇਸ਼ ਜਿਹੜਾ ਬੇਰੁਜ਼ਗਾਰੀ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ, ਉਹਨੂੰ ਬਚਾਉਣ ਵਾਸਤੇ ਦੂਜੀਆਂ ਪਾਰਟੀਆਂ ਦੇ ਬੰਦੇ ਵੀ ਅੰਦਰ ਖਾਤੇ ਸਾਡੀ ਸਪੋਰਟ ਕਰ ਰਹੇ ਆ।
ਜਿਵੇਂ ਹੁਣ ਅਜੇਪਾਲ ਗੋਲਡੀ ਛੱਡ ਗਿਆ ਤੁਹਾਡੀ ਪਾਰਟੀ ਨੂੰ, ਆਮ ਆਦਮੀ ਪਾਰਟੀ ਜਾ ਵੜਿਆ, ਉਹਦਾ ਕਿਤੇ ਨਾ ਕਿਤੇ ਮੈਸੇਜ ਤੁਹਾਡੇ ਜਿਹੜੇ ਵਰਕਰ ਆ, ਆਗੂਆਂ ਤੇ ਥੋੜ੍ਹਾ ਜਿਹਾ ਸਹੀ ਜਾਊਗਾ, ਗਲਤ ਜਾਊਗਾ?
ਵੇਖੋ ਜੀ, ਕੋਈ ਅਜੇਪਾਲ ਕੋਈ ਗੋਲਡੀ ਮਾਇਨਾ ਨਹੀਂ ਰੱਖਦਾ। ਕਾਂਗਰਸ ਪਾਰਟੀ ਇੱਕ ਆਈਡੀਆ, ਇੱਕ ਕੁਰਬਾਨੀ ਵਾਲੀ ਪਾਰਟੀ ਆ। ਇਹਨੇ ਸਦਾ ਹਿੰਦੁਸਤਾਨ ਲਈ ਕਰਕੇ ਵਿਖਾਇਆ, ਲੋਕ ਪਾਰਟੀ ਨੂੰ ਪਿਆਰ ਕਰਦੇ।
ਗੁਰਸ਼ਵਿੰਦਰ ਜੀ, ਖੁਸ਼ ਹੋ? ਕਿਉਂਕਿ ਤੁਸੀਂ ਕਾਫੀ ਜਿਹੜਾ ਮੂਹਰੇ ਸਾਹਮਣੇ ਆਉਂਦੇ ਹੋ, ਖੁਸ਼ ਹੋ ਅੱਜ ਪਾਰਟੀ ਨੂੰ ਸਾਥ ਮਿਲਿਆ ਕੋਈ ਨਾ ਕੋਈ?
ਦੇਖੋ, ਪਾਰਟੀ ਦੇ ਜਿਹੜੇ, ਦੇਖੋ, ਜਿਹੜੇ ਕੈਂਡੀਡੇਟ ਜਿਹਨੂੰ ਟਿਕਟ ਨਾ ਮਿਲੀ ਹੋਵੇ, ਕੋਈ ਦਾਅਵੇਦਾਰੀ ਠੋਕੀ ਹੋਵੇ, ਜਦੋਂ ਘਰੇ ਗੁੱਸੇ 'ਚ ਬੈਠ ਜਾਣ ਤੇ ਜਦੋਂ ਉਹਨਾਂ ਨੂੰ ਪਾਰਟੀ ਤੋਰਦੀ ਆ ਤੇ ਉਹ ਤੁਰ ਪੈਣ ਦਾ ਖੁਸ਼ੀ ਤਾਂ ਮਹਿਸੂਸ ਹੁੰਦੀ, ਕਿਉਂਕਿ ਪਾਰਟੀ ਦੇ ਸਿਪਾਹੀ ਆ, ਪਾਰਟੀ ਵਾਸਤੇ ਲੜਨਾ ਜਾਣਦੇ ਆ। ਤੇ ਅੱਜ ਜਿੱਥੇ ਮਾਸਟਰ ਬਲਦੇਵ ਸਿੰਘ ਪਾਰਟੀ ਕੈਂਡੀਡੇਟ ਨਾਲ ਤੁਰੇ ਆ, ਉੱਥੇ ਡਿੰਪਲ ਧਰਮਕੋਟ ਵੀ ਅਸੀਂ ਉਹਨਾਂ ਨੂੰ ਤੋਰ ਕੇ ਹੁਣੇ ਧਰਮਕੋਟ ਤੋਂ ਇੱਥੇ ਪਹੁੰਚੇ ਸੀ ਤੇ ਉਹਨਾਂ ਨੂੰ ਵੀ ਅਸੀਂ ਸਾਡੇ, ਕਿਉਂਕਿ ਪ੍ਰਧਾਨ ਜੀ, ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਆਏ ਸੀ, ਉਹਨਾਂ ਨੂੰ ਤੋਰ ਕੇ ਇੱਥੇ ਅੱਜ ਖੁਸ਼ੀ ਦਾ ਮਾਹੌਲ ਆ, ਕਿਉਂਕਿ ਜਿਹੜੀ ਗਾਨੀ ਦੇ ਮਣਕੇ ਟੁੱਟਣ ਦਾ ਡਰ ਹੋਵੇ, ਜੇ ਉਹ ਮਜ਼ਬੂਤੀ ਨਾਲ ਜੁੜੇ ਰਹਿ ਜਾਣ ਤੇ ਉਹ ਨਾਲ ਤੁਰ ਪੈਣ ਤਾਂ ਬਹੁਤ ਖੁਸ਼ੀ ਦਾ ਮਾਹੌਲ ਹੁੰਦਾ।
ਯਾਨੀ ਕਿ ਜਿਹੜੇ ਪਰਿਵਾਰ ਦੇ ਮੈਂਬਰ ਟੁੱਟੇ ਸੀ ਨਾਲ ਆ ਗਏ, ਹੁਣ ਇਕੱਠ ਫੇਰ ਹੋ ਗਿਆ, ਏਕਤਾ ਫੇਰ ਹੋ ਗਈ।
ਹਾਂ, ਹੁਣ ਪੂਰੀ ਏਕਤਾ ਸਾਡੇ ਲੋਕ ਸਭਾ ਹਲਕਾ ਫਰੀਦਕੋਟ ਦੇ ਜਿੰਨੇ ਵੀ ਕਾਂਗਰਸੀ ਸੀ, ਸਾਰਿਆਂ ਦੀ ਇੱਕ ਮੁੱਠਤਾ, ਇੱਕ ਜੁੱਟਤਾ। ਹੁਣ ਜਿਹੜਾ ਮਾਹੌਲ ਪਹਿਲਾਂ ਹੀ ਵਧੀਆ ਸਿਰਜਿਆ ਗਿਆ ਸੀ, ਪਰ ਅੱਜ ਦਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਹੁਣ ਦੂਜਾ ਨਾ ਕਿ ਇਕਜੁੱਟ ਹੋ ਕੇ ਜ਼ੋਰ ਲਾਵਾਂਗੇ ਤੇ ਇਹ ਟਿਕਟ ਜਿੱਤ ਕੇ ਜਿਹੜੀ ਝੋਲੀ ਕਾਂਗਰਸ ਦੀ ਪਾਵਾਂਗੇ।
ਕਾਂਗਰਸ ਦੀ ਟੱਕਰ ਕਿਹਦੇ ਨਾਲ ਆ ਫਿਰ?
ਕਾਂਗਰਸ ਦੀ ਟੱਕਰ ਜੇ ਮੈਂ ਗੱਲ ਕਰਾਂ, ਅਸੀਂ ਤਾਂ ਅੱਜ ਦਾ ਮਾਹੌਲ ਸਾਨੂੰ ਇਹ ਲੱਗਦਾ ਕਾਂਗਰਸ ਦੀ ਟੱਕਰ ਅਕਾਲੀ ਦਲ ਨਾਲ ਹੈ। ਆਮ ਆਦਮੀ ਦਾ ਕੈਂਡੀਡੇਟ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਬੀਜੇਪੀ ਹੈ। ਅੱਜ ਟੱਕਰ ਜਿਹੜੀ ਕਾਂਗਰਸ ਦੀ ਟੱਕਰ ਹੈ, ਕਾਂਗਰਸ ਤੇ ਅਕਾਲੀ ਦਲ ਦੀ ਚੱਲ ਰਹੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਸਿੱਧੇ ਤੌਰ ਤੇ ਕਿਹਾ ਹੈ ਕਿ ਜਿਹੜਾ ਪਰਿਵਾਰ ਉਹਨਾਂ ਦਾ ਇਕੱਠਾ ਹੋ ਗਿਆ, ਜਿੰਨੇ ਉਮੀਦਵਾਰ ਦੀ ਦਾਅਵੇਦਾਰੀ ਠੋਕ ਰਹੇ ਸੀਗੇ, ਅੱਜ ਉਹ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਉਤਰ ਆਏ ਨੇ। ਤੇ ਨਾਲ ਹੀ ਦੂਜੀ ਇੱਕ ਵੱਡੀ ਗੱਲ ਇਹਨਾਂ ਨੇ ਜਿਹੜੀ ਸਿੱਧੇ ਤੌਰ ਤੇ ਕਹੀ ਹੈ ਕਿ ਸਾਡੀ ਜਿਹੜੀ ਟੱਕਰ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਆਮ ਆਦਮੀ ਪਾਰਟੀ ਨੂੰ ਇਹਨਾਂ ਨੇ ਪਿਛਲੇ ਨੰਬਰਾਂ ਤੇ ਛੱਡ ਦਿੱਤਾ ਹੈ। ਤਾਂ ਦੇਖਦੇ ਹਾਂ ਹੁਣ ਅੱਜ ਦਾ ਜਿਹੜਾ ਇਹਨਾਂ ਨੂੰ ਸਹਿਯੋਗ ਮਿਲਿਆ ਹੈ, ਸਾਬਕਾ MLA master Baldev Singh ਜਿਹੜੇ ਉਮੀਦਵਾਰੀ ਦੀ ਦਾਅਵੇਦਾਰੀ ਠੋਕ ਰਹੇ ਸੀਗੇ, ਤਾਂ ਉਹ ਇਸ ਪਾਰਟੀ ਦਾ ਸਹਿਯੋਗ ਦੇਣ ਲਈ ਫਿਰ ਤੋਂ ਅੱਗੇ ਆਏ ਨੇ। ਤੇ ਡਿੰਪਲ ਧਰਮਕੋਟ ਉਹ ਵੀ ਉਮੀਦਵਾਰੀ ਦੀ ਜਿਹੜੀ ਦਾਅਵੇਦਾਰੀ ਠੋਕ ਰਹੇ ਸੀ, ਉਹ ਵੀ ਨਿਰਾਸ਼ ਚੱਲ ਰਹੇ ਸੀਗੇ। ਤਾਂ ਇਹਨਾਂ ਦਾ ਕਿੰਨਾ ਕੁ ਬੈਨੀਫਿਟ ਮਿਲੂਗਾ, ਇੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਭੇਜਦੇ ਆ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੋਏਗੀ। ਇਸ ਦਾ ਫਾਇਦਾ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਹੋਵੇਗਾ ਜਾਂ ਨਹੀਂ। Gurjeet Singh Ramana, D5 channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।